ਮਿੰਟੂ ਜੀ, ਸਿਆਸਤ ਦੇ ਵਿੱਚ ਇੱਕ ਬਿਆਨ ਬਹੁਤ ਅਹਿਮੀਅਤ ਰੱਖਦਾ ਹੁੰਦਾ ਹੈ। ਕੋਈ ਫੋਟੋ ਆ ਜੇ ਉਹ ਬੜੀ ਅਹਿਮੀਅਤ ਰੱਖਦੀ ਹੈ, ਕਿਉਂਕਿ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਸੰਕੇਤ ਲੁਕੇ ਹੁੰਦੇ ਆ। ਦੋ ਪ੍ਰਤਾਪ ਸਿੰਘ, Partap Singh Bajwa ਜੀ ਤੇ Adesh Partap Singh Kairon, ਉਹਨਾਂ ਦੀ ਇੱਕ ਵਿਆਹ ਸਮਾਗਮ ਦੀ ਕੋਈ ਫੋਟੋ ਸਾਹਮਣੇ ਆ ਰਹੀ ਹੈ। ਚਲੋ ਵਿਆਹ ਸਮਾਗਮਾਂ ਦੇ ਵਿੱਚ ਤਾਂ ਆਪਾਂ ਮਿਲਦੇ ਰਹਿੰਦੇ ਹਾਂ, ਇਹ ਕੋਈ ਬਹੁਤੀ ਮਤਲਬ ਵੱਖਰੀ ਤਰ੍ਹਾਂ ਦੀ ਜਾਂ ਕੋਈ ਖਾਸ ਗੱਲ ਨਹੀਂ ਕਹਿ ਸਕਦੇ, ਪਰ ਇਹਦੇ 'ਚ ਕੋਈ ਸਿਆਸੀ ਕੋਣ ਵੀ ਹੈ।
ਉਹ ਕਹਿੰਦੇ ਹੁੰਦੇ ਨਾ ਕਿ ਜੋ ਚੁੱਪਚਾਪ ਰਹਿਤੀ ਥੀ ਦੀਵਾਰ ਪਰ, ਉਹ ਤਸਵੀਰ ਬਾਤੇਂ ਬਣਾਨੇ ਲੱਗੀ ਹੈ।
ਹੂੰ ਕਿਆ ਬਾਤ।
ਉਹ ਕਈ ਵਾਰ ਤਸਵੀਰ ਜਿਹੜੀ ਹੁੰਦੀ ਹੈ ਨਾ, ਉਹ ਆਪ ਹੀ ਗੱਲਾਂ ਬਣਾਉਣ ਲੱਗ ਜਾਂਦੀ ਹੈ।
ਜੀ ਜੀ ਜੀ।
ਤਾਂ ਜਿਹੜੀ ਇਹ ਤਸਵੀਰ ਹੈ ਸਰ, ਇਸ ਤਸਵੀਰ ਨੇ ਤਾਂ ਉਹ ਪੱਟੀ ਹਲਕੇ ਦੇ ਵਿੱਚ ਪੂਰੀ ਕਹਿ ਲਓ ਤਕਦੀਰ ਪਲਟੀ ਪਈ ਆ।
ਹੂੰ
ਹਰਮਿੰਦਰ ਸਿੰਘ ਗਿੱਲ ਜਿਹੜੇ ਕਾਂਗਰਸੀ ਵਿਧਾਇਕ ਰਹਿ ਚੁੱਕੇ ਆ, ਉਹ ਤੇ ਲਾਈਵ ਆ ਕੇ ਪਿੱਟ ਰਹੇ ਨੇ, ਦਿਲ ਦੀ ਗੱਲ ਰੱਖ ਰਹੇ ਨੇ।
ਜੀ, ਹੂੰ
Adesh Partap Singh Kairon ਯਾਨੀ ਕੈਰੋਂ ਫੈਮਿਲੀ ਤੇ ਉਹ ਤੇ ਸਵਾਲੀਆ ਨਿਸ਼ਾਨ ਚੁੱਕ ਰਹੇ ਨੇ।
ਜੀ।
ਹੁਣ ਉਹ ਜਿਹੜੀ ਫੋਟੋ ਸੀ, ਫੋਟੋ ਸੀ ਗੁਰਚੇਤ ਸਿੰਘ ਭੁੱਲਰ ਹੋਰਾਂ ਦੇ ਘਰ ਸ਼ਾਦੀ ਸਮਾਗਮ ਦੀ।
ਜੀ।
ਉਹਦੇ 'ਚ Partap Singh Bajwa ਤੇ Adesh Partap Singh Kairon ਕੈਮਰੇ 'ਚ ਕੈਪਚਰ ਹੋ ਗਏ।
ਹੂੰ
ਬਾਜਵਾ ਸਾਹਿਬ ਅੱਜ ਕੱਲ੍ਹ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਬਾਜਵਾ ਸਾਹਿਬ ਪੂਰੇ ਇਸ ਗੱਲ ਵਾਸਤੇ ਆਸਵੰਦ ਆ ਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਬਾਈ ਦਾ ਗੱਲ ਉਧਰ ਤਾਂ ਭਾਊ ਨੇ ਵੈਸੇ, ਆਉਣ ਵਾਲਾ ਟਾਈਮ ਤੇਰੇ ਭਾਊ ਦਾ।
ਜੀ। ਹੂੰ ਜੀ ਜੀ ਜੀ।
ਤੇ ਕਹਿਣ ਦਾ ਮਤਲਬ ਇਹ ਆ ਕਿ ਉਹ ਸਾਰਾ ਕੁਝ ਜਿਹੜਾ ਸੀਗਾ ਨਾ, ਉਹ ਜਦੋਂ ਤਸਵੀਰ ਚੋਂ ਨਿਕਲਿਆ ਤਾਂ ਜਦੋਂ ਸਿਆਸਤਦਾਨਾਂ ਦੇ ਇਸ ਤਰ੍ਹਾਂ, ਹਾਲਾਂਕਿ ਜਿਵੇਂ ਤੁਸੀਂ ਕਿਹਾ ਕਿ ਵਿਆਹ ਸ਼ਾਦੀ ਦੇ ਵਿੱਚ ਜਾਂ ਆਮ ਸਮਾਗਮ 'ਚ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਨੇ, ਉਹਦੇ 'ਚ ਕੋਈ ਅਲੋਕਾਰੀ ਗੱਲ ਤੇ ਹੈ ਨਹੀਂ ਗੀ, ਪਰ ਇੱਥੇ ਕਿਤੇ ਨਾ ਕਿਤੇ ਜੋ ਬਾਜਵਾ ਸਾਹਿਬ ਨੇ ਉਹ ਫੋਟੋ ਪੋਸਟ ਕਰ ਦਿੱਤੀ, ਇੱਥੇ ਆ ਕੇ ਤੇ ਫਿਰ ਗਰਾਰੀ ਫਸ ਗਈ ਬਈ ਇਹ ਤੇ ਇਸ ਤਰ੍ਹਾਂ ਲੱਗਦਾ ਕਿ ਸਾਈਆਂ ਵਧਾਈਆਂ ਹੋ ਰਹੀਆਂ।
ਜੀ। ਹੂੰ ਹੂੰ ਜੀ। ਆਉਣ ਵਾਲੇ ਟਾਈਮ 'ਚ ਫੋਟੋਆਂ ਪੱਕੀਆਂ ਨਾ ਹੋ ਜਾਣ ਕਿਤੇ ਹੈ।
ਹਾਂਜੀ, ਉਹੀ ਵੀ ਟਿੱਚ ਬਟਨਾਂ ਦੀ ਜੋੜੀ ਵਾਲਾ ਹਿਸਾਬ ਕਿਤਾਬ ਨਾ ਬਣ ਜਾਵੇ।
ਜੀ। ਸਹੀ ਗੱਲ ਹੈ, ਬਿਲਕੁਲ।
ਉਸ ਤਸਵੀਰ ਤੋਂ ਗੱਲ ਚੱਲਦੀ ਚੱਲਦੀ ਹਰਮਿੰਦਰ ਸਿੰਘ ਗਿੱਲ ਤੱਕ ਆ ਗਈ।
ਜੀ।
ਹੁਣ ਅਸਲ 'ਚ ਰੌਲਾ ਕੀ ਆ? ਰੌਲਾ ਇਹ ਆ ਕਿ ਹਰਮਿੰਦਰ ਸਿੰਘ ਗਿੱਲ ਨੂੰ ਲੱਗਦਾ ਕਿ ਜੇ ਇਹਨਾਂ ਦੀ ਕਾਂਗਰਸ, ਕਿਉਂਕਿ ਕੈਰੋਂ ਫੈਮਿਲੀ, ਅੱਛਾ ਕੈਰੋਂ ਫੈਮਿਲੀ ਦਾ ਬੜਾ ਦਿਲਚਸਪ ਸਿਆਸੀ ਇਤਿਹਾਸ ਹੈ।
ਜੀ।
ਕੈਰੋਂ ਸਾਹਿਬ ਅਕਾਲੀ ਚੋਂ ਹੀ ਇੱਧਰ ਗਏ, ਫਿਰ ਕਾਂਗਰਸੀ, ਬਹੁਤ ਕਾਮਯਾਬ ਚੀਫ ਮਿਨਿਸਟਰ ਦੇ ਤੌਰ ਤੇ ਵੀ ਜਾਣੇ ਜਾਂਦੇ ਆ।
ਹੂੰ ਹੂੰ
ਚਲੋ ਉਹ ਤੋਂ ਬਾਅਦ ਪਰਿਵਾਰ ਜਿਹੜਾ ਹੈ ਇਹਨਾਂ ਦਾ, ਕਹਿ ਲਓ ਕਿ ਅਕਾਲੀ ਦਲ ਫੇਰ ਵਾਪਸੀ।
ਹੂੰ ਹੂੰ
ਹੁਣ ਇਹ ਆ ਕਿ ਰਵਾਇਤੀ ਪਾਰਟੀ ਜਿਹੜੀ ਹੈ ਜ਼ਿਆਦਾਤਰ ਜੇ ਆਪਾਂ ਦੇਖੀਏ ਉਹਨਾਂ ਦੀ ਤਾਂ ਕਾਂਗਰਸ ਬਣ ਸਕਦੀ ਹੈ ਜਾਂ ਹੈਗੀ ਵੀ ਹੈ ਕੁਛ ਹੱਦ ਤੱਕ।
ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਜਿਹੜੇ ਹਰਮਿੰਦਰ ਸਿੰਘ ਗਿੱਲ ਸੀਗੇ, ਹੋਇਆ ਕੀ ਆ ਕਿ ਜਿਹੜਾ ਬਾਈ ਵਾਲਾ ਇਲੈਕਸ਼ਨ ਸੀ, ਸਤਾਰਾਂ ਵਾਲਾ ਤੇ ਸ਼ਾਨ ਨਾਲ ਜਿੱਤੇ ਨੇ ਇਹ ਇਹ ਰਹੇ ਨੇ ਫੈਡਰੇਸ਼ਨ ਦੇ ਵਿੱਚ ਖਾੜਕੂਵਾਦ ਦੇ ਦੌਰ 'ਚ, ਤੇ ਚਲੋ ਆਰਾਮ ਨਾਲ ਜਿੱਤ ਗਏ।
ਹੂੰ ਜੀ।
ਪਰ ਹੋਇਆ ਕੀ ਕਿ ਪੰਜ ਸਾਲ ਬੀਤਣ ਦੇ ਬਾਅਦ ਦੋ ਕੁ ਵੱਡੇ ਲੀਡਰ, ਸੇਖੋਂ ਸਾਹਿਬ ਨੂੰ ਛੱਡ ਦਿਓ ਜਾਂ ਇੱਕ ਐਸਜੀਪੀਸੀ ਵਾਲੇ ਸੀਗੇ, ਉਹਨਾਂ ਨੂੰ ਛੱਡ ਦਿਓਗੇ ਤੇ ਇਹਨਾਂ ਦੇ ਨਾਲ ਸਾਥ ਦੇਣ ਵਾਲੇ ਨਾ ਬਹੁਤੇ ਬਚੇ ਨਾ।
ਹੂੰ ਹੂੰ
ਸਿੱਟਾ ਕੀ ਹੋਇਆ? ਸਿੱਟਾ ਇਹ ਹੋਇਆ ਕਿ ਲਗਭਗ ਲਗਭਗ ਕਹਿ ਲਓ ਕਿ ਅੱਧ ਪਚੱਧ ਵੋਟ ਜਿਹੜੀ ਆ ਉੱਡ ਗਈ ਸਤਾਰਾਂ ਤੋਂ ਬਾਈ ਤੱਕ ਆਉਂਦੇ, ਹਾਰ ਗਏ ਹਾਰ ਗਏ।
ਜੀ। ਹੂੰ
ਹੁਣ ਜਿਹੜੇ Adesh Partap Singh Kairon ਆ, ਉਹ ਪੱਕੇ ਪੈਰੀ ਹਲੇ ਵੀ ਹੈਗੇ ਆ ਪੱਟੀ ਦੇ ਵਿੱਚ।
ਹੂੰ
ਜਿਹੜੇ ਹਰਮਿੰਦਰ ਸਿੰਘ ਗਿੱਲ ਆ, ਉਹਨਾਂ ਨੂੰ ਪਤਾ ਹੈ, ਉਹ ਹੁਣ ਜਦੋਂ ਵੀ ਕਿਤੇ ਹੁਣ ਪੁਰਾਣੇ ਨੈਟਵਰਕ 'ਚ ਜਾਂਦੇ ਬੰਦੇ ਇਹਨਾਂ ਦੇ ਨਾਲੋਂ ਜਿਹੜੇ ਸੀ ਨਾ ਜ਼ਿਆਦਾਤਰ ਆਮ ਆਦਮੀ ਪਾਰਟੀ 'ਚ ਚਲੇ ਗਏ।
ਜੀ।
ਯਾਨੀ ਇਹ ਹੁੰਦਾ ਹੀ ਆ ਜਿਹਦੀ ਚੜ੍ਹਤ ਹੁੰਦੀ ਆ ਜਾਂ ਜਿਹਦੀ ਗਵਰਨਮੈਂਟ ਬਣ ਜਾਂਦੀ ਆ, ਲੋਕ ਫਿਰ ਭੱਜ ਵਗਦੇ ਆ ਉੱਧਰ ਨੂੰ।
ਹੂੰ ਹੂੰ ਜੀ ਬਿਲਕੁਲ।
ਹੁਣ ਜਦੋਂ ਗਿੱਲ ਸਾਹਿਬ ਬਾਜ਼ਾਰਾਂ 'ਚ ਮਾਰਦੇ ਆ ਗੇੜਾ, ਤੇਰੀ ਗਲੀ ਵਿੱਚ ਗੇੜਾ ਸ਼ੇੜਾ ਲਾਈ ਰੱਖਣਾ, ਤਾਂ ਉਹ ਅੱਗੋਂ ਕਹਿੰਦੇ ਆ ਕਿ ਯਾਰ ਤੂੰ ਐਵੇਂ ਟਾਈਮ ਬਰਬਾਦ ਕਰੀ ਜਾਂਦਾ ਹੈ, ਇੱਥੇ ਤੇ Kairon ਹੋਰਾਂ ਨੇ ਆ ਜਾਣਾ ਕਾਂਗਰਸ 'ਚ, ਤੇ ਤੈਨੂੰ ਤੇ ਇਹਨਾਂ ਨੇ ਤੋਰ ਦੇਣਾ ਤਰਨ ਤਾਰਨ ਵਾਲੀ ਸਾਈਡ ਨੂੰ, ਗਾਂਹ ਨੂੰ ਤੋਰ ਦੇਣਗੇ।
ਹੂੰ ਬਿਲਕੁਲ। ਹੂੰ ਦੇ ਲੱਗਦਾ ਧੜਕ ਧੜਕ ਵੱਜਦਾ ਫਿਰ।
ਹੁਣ ਭਾਈ ਉਹ ਫਿਰ ਦੇਖੋ ਲੀਡਰ ਤਾਂ ਲੀਡਰ ਹੈ ਨਾ, ਆਪਣਾ ਹਲਕਾ ਕੌਣ ਛੱਡਦਾ ਜੀ ਆਪਣੇ ਹਲਕੇ ਦਾ?
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਆ ਤੁਸੀਂ ਦੇਖ ਲਓ ਮਨਪ੍ਰੀਤ ਬਾਦਲ ਨੇ ਛੱਡਿਆ ਸੀਗਾ ਹਲਕਾ ਗਿੱਦੜਬਾਹਾ, ਤੇ ਹੁਣ ਉਹ ਅਫਸੋਸ ਪ੍ਰਗਟਾਉਂਦੇ ਆ,
ਹੂੰ ਬਿਲਕੁਲ। ਤੁਸੀਂ ਸੱਚਮੁੱਚ ਕਹੇ ਹੀ ਸੀ ਵੀ ਕੁਛ ਵੋਟਾਂ ਫਿਰ ਪੱਕੇ ਤੌਰ ਤੇ ਚਲੀਆਂ ਜਾਂਦੀਆਂ।
ਚਲੇ ਜਾਂਦੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਕਹਾਣੀ ਆ।
ਜੀ।
ਹੁਣ ਜਿਹੜੀ Partap Singh Bajwa ਦੇ ਫੋਟੋ ਪਾਉਣ ਵਾਲੀ, ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ Partap Singh Bajwa ਪੱਚੀ ਛੱਬੀ ਦੇ ਲਾਗੇ ਧਮਾਕੇ ਸਟਾਰਟ ਕਰ ਦੇਣਗੇ, ਸਤਾਈ ਦੇ ਬਿਲਕੁਲ ਕਿ ਆ ਫਲਾਣਾ ਪਾਰਟੀ ਚ ਆ ਰਿਹਾ ਜੀ ਫਲਾਣਾ।
ਜੀ। ਹੂੰ
ਇਹ ਵੀ ਇੱਕ ਨਾ ਦੌੜ ਦੌੜ ਲੱਗੀ ਹੁੰਦੀ ਹੈ ਨਾ, ਜਿਵੇਂ ਤੁਸੀਂ ਰਾਘਵ ਚੱਢਾ ਦੇਖਿਆ ਹੋਊਗਾ ਕਿ ਮੈਂ ਗੱਡੀ ਲਾ ਕੇ ਭੱਜਾ ਫਿਰਦਾ, ਮਤਲਬ ਕਿ ਸੜਕ ਤੇ ਤੁਰੇ ਜਾਂਦੇ ਬੰਦੇ ਨੂੰ ਪਾਰਟੀ 'ਚ ਸ਼ਾਮਲ ਕਰਾ ਕੇ ਤੇ ਗੱਡੀ 'ਚ ਚੜ੍ਹ ਜਾਂਦਾ ਸੀ, ਇੰਨਾ ਫੁਰਤੀਲਾ ਸੀ, ਮਤਲਬ ਕਿ ਉਹਨੇ ਗਾਹ ਹੀ ਪਾ ਦਿੱਤਾ।
ਹੂੰ ਜੀ ਜੀ। ਹੂੰ
ਤੁਸੀਂ ਦੇਖ ਲਓ, ਚੈੱਕ ਕਰ ਲਓ ਵੀਡੀਓਜ਼।
ਬਿਲਕੁਲ ਬਿਲਕੁਲ।
ਜਲੰਧਰ ਦੇ ਵਿੱਚ ਤੇ ਰੌਲਾ ਪੈ ਗਿਆ ਸੀ, ਉਹ ਟਕਸਾਲੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਸੀ ਪੁਰਾਣੇ, ਉਹ ਪਿੱਟਣ ਵੀ ਇਹ ਬੰਦਾ ਇਹ ਕਰਕੇ ਸ਼ਾਮਲ ਤੇ ਭੱਜ ਕੇ ਗੱਡੀ 'ਚ ਚੜ੍ਹ ਕੇ ਨਿਕਲ ਗਿਆ।
ਹੂੰ ਜੀ
ਤਾਂ ਕਹਿਣ ਦਾ ਭਾਵ ਇਹ ਆ ਕਿ ਦੇਖੋ Partap Singh Bajwa, ਮੈਂ ਜਿਵੇਂ ਅੱਗੇ ਕਿਹਾ ਸੀਗਾ ਕਿ ਗੇਮ ਸੈੱਟ ਕਰ ਰਹੇ ਨੇ, ਗੇਮ ਜਚਾ ਰਹੇ ਨੇ ਕਿ ਜਿਵੇਂ ਹੀ ਲਾਗਾ ਆਏਗਾ ਸਤਾਈ ਦਾ, ਕਿ ਇੱਦਾਂ ਵੱਡੇ ਕੁਛ ਨਾਮ ਜਿਹੜੇ ਉਹਨਾਂ ਦੀ ਸੋਚ ਹੈ, ਉਹਨਾਂ ਦੀ ਸਟ੍ਰੈਟਜੀ ਹੈ ਕਿ ਇਸ ਤਰ੍ਹਾਂ ਕਹਿ ਲਓ ਕਿ ਪੂਰੇ ਵੀ ਲਾ ਦਈਏ ਰੰਗ ਭਾਗ ਕਾਂਗਰਸ ਦੇ ਵਿੱਚ ਤੇ ਆਪਣਾ ਵਜ਼ਨ ਜਿਹੜਾ ਉਹ ਵੱਧ ਜਾਏਗਾ।
ਜੀ ਜੀ। ਹੂੰ ਜੀ। ਹੂੰ ਹੂੰ ਬਿਲਕੁਲ।
ਹੁਣ ਦੂਸਰੇ ਪਾਸੇ ਜਿਹੜੀ ਗੱਲ ਹੈ ਕੈਰੋਂ ਫੈਮਿਲੀ ਦੀ।
ਹੂੰ।
ਮੇਰਾ ਵੀ ਮੰਨਣਾ ਕੈਰੋਂ ਫੈਮਿਲੀ ਕੋਲ ਦੋ ਆਪਸ਼ਨ ਸਨ, ਇੱਕ ਸੀ ਭਾਜਪਾ, ਦੂਸਰਾ ਕਾਂਗਰਸ।
ਜੀ ਜੀ।
ਮੇਰਾ ਮੰਨਣਾ ਕਿ ਭਾਜਪਾ ਵਾਲਾ ਆਪਸ਼ਨ ਫਿਲਹਾਲ ਉਹ ਇਸਤੇਮਾਲ ਨਹੀਂ ਕਰਨਗੇ, ਠੀਕ ਹੈ ਨਾ ਜੀ, ਕਿਉਂਕਿ ਭਾਜਪਾ ਦਾ ਜੇ ਉਹ ਮਤਲਬ ਕੋਈ ਆਪਸ਼ਨ ਇਸਤੇਮਾਲ ਕਰਦੇ ਆ ਤਾਂ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੋਏਗਾ, ਇੰਨੇ ਕੁ ਉਹ ਵੀ ਸਮਝਦਾਰ ਹੈ।
ਹੂੰ। ਜੀ।
ਤਾਂ ਦੂਸਰਾ ਆਪਸ਼ਨ ਜਿਹੜਾ ਕਾਂਗਰਸ ਦਾ ਹੈ, ਤੇ ਕਾਂਗਰਸ ਦਾ ਜੇ ਉਹ ਆਪਸ਼ਨ ਇਸਤੇਮਾਲ ਕਰਦੇ ਨੇ ਸਾਹਿਬ, ਤੇ ਮੈਨੂੰ ਨਹੀਂ ਲੱਗਦਾ ਫਿਰ ਉਹ ਲੋਕਲ ਲੀਡਰ ਦੇ ਥਰੂ ਕਿਸੇ ਦੇ ਆਉਣਗੇ, ਚਾਹੇ ਉਹ ਵੜਿੰਗ ਹੋਵੇ, ਚਾਹੇ ਚੰਨੀ ਹੋਵੇ, ਚਾਹੇ ਕਹਿ ਲਓ ਕਿ ਬਾਜਵਾ ਸਾਹਿਬ ਹੋਣ, ਫਿਰ ਤੇ ਉਹ ਵੱਡੇ ਘਰ ਚੋਂ ਹੀ ਆਉਣਗੇ ਉਹ ਕਿ ਕਿਉਂਕਿ ਦੇਖੋ ਨਾਂ ਵੱਡਾ ਹੈ ਨਾ, ਇੱਕ ਤਾਂ ਲੈਗਸੀ ਹੁੰਦੀ ਹੈ, ਦੂਸਰਾ ਕਿ ਸਭ ਤੋਂ ਵੱਡਾ ਮਾਮਲਾ ਜਿਹੜਾ ਉਹ ਜੁੜਦਾ ਹੈ ਬਾਦਲ ਫੈਮਿਲੀ ਦੇ ਦਮਾਦ ਵਾਲਾ।
ਹੂੰ। ਹੂੰ। ਜੀ। ਬਿਲਕੁਲ। ਜੀ। ਹੂੰ। ਹੂੰ।
ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ ਸਾਹਿਬ।
ਜੀ ਜੀ, ਬਿਲਕੁਲ ਬਿਲਕੁਲ।
ਕੋਈ ਵੀ ਪਾਰਟੀ ਉਹਨਾਂ ਦਾ ਰਸੂਖ ਹੈ ਜਿਹੜਾ ਪਰਸਨਲੀ ਨੇਤਾ ਦਾ ਹੁੰਦਾ ਉਹ ਵੀ ਦੇਖਦੀ ਹੈ।
ਹੂੰ।
ਸੈਕੰਡ ਕਿ ਤੁਹਾਡਾ ਪਰਿਵਾਰਕ ਜੇ ਪਿਛੋ ਪਿਛੋਕੜ ਹੈ, ਹਾਂਜੀ, ਉਹ ਚੀਜ਼ ਵੀ ਦੇਖਦੀ ਹੈ।
ਰਿਸ਼ਤਾ ਜਾਂ ਰਿਲੇਸ਼ਨ ਵੀ ਕਹਿ ਲਓ ਜੀ। ਜੀ। ਹੂੰ।
ਤੇ ਥਰਡ ਚੀਜ਼ ਇਹ ਹੁੰਦੀ ਹੈ ਕਿ ਤੁਹਾਡਾ ਜਿਹੜਾ ਆਉਣ ਦਾ ਫਾਇਦਾ ਪਾਰਟੀ ਨੂੰ ਕਿੰਨਾ ਹੋਏਗਾ ਕਿ ਫਲਾਣੇ ਦਾ, ਉਹ ਇੱਕ ਭਲ ਵੀ ਤੇ ਬਣਦੀ ਹੈ ਨਾ ਸਰ।
ਹੂੰ, ਬਿਲਕੁਲ। ਉਹ ਦੋਨੇ ਪੱਖ ਹੀ ਵੇਖਦੇ, ਪਾਰਟੀ ਵੀ ਦੇਖੂਗੀ ਤੇ ਜਿਹੜਾ ਲੀਡਰ ਕੋਈ ਆਉਂਦਾ ਤਾਂ ਉਹ ਵੀ ਦੇਖੂਗਾ ਆਪਣਾ।
ਜੀ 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 ਜੀ।
ਜੀ ਜੀ, ਬਿਲਕੁਲ ਬਿਲਕੁਲ। ਤੂਰ ਸਾਹਿਬ ਕਹਿ ਰਹੇ ਨੇ ਕਿ ਆਉਣ ਵਾਲਾ ਟਾਈਮ ਬਾਜਵਾ ਬਾਈ ਨਹੀਂ, ਕਹਿੰਦੇ ਸਾਡੇ ਸੂਤਰ ਬੈਠੇ ਕਹਿ ਰਹੇ ਨੇ ਕਿ ਕੋਈ ਵੱਖਰਾ ਹੋਵੇਗਾ। ਵੇਖੋ ਜੀ, ਇਹ ਤੇ ਫਿਰ ਆਪਸ਼ਨ ਸਾਰਿਆਂ ਕੋਲ ਹੈ।
ਚਲੋ ਇਹ ਤਾਂ ਅਗਲਾ ਸੋਚਦਾ ਤੇ ਸਾਹਿਬ ਇਹੋ ਹੀ ਆ ਨਾ ਕਿ ਮੇਰਾ ਕੌਣ ਆ ਬੰਦਾ ਜਿਹੜਾ ਸਿਆਸਤ ਦੇ ਵਿੱਚ ਇਹ ਕਹਿ ਲਓ ਕਿ ਉਮੀਦ ਰੱਖ ਕੇ ਚੱਲਦਾ ਕਿ ਯਾਰ ਕੋਈ ਗੱਲ ਨਹੀਂ ਆਪਾਂ ਫਾਡੀ ਰਹਿ ਲਾਂਗੇ ਤਾਂ ਠੀਕ ਆ।
ਜੀ।
ਸਿਆਸਤ ਦੇ ਵਿੱਚ ਆਉਂਦਾ ਹੀ ਹਰੇਕ ਬੰਦਾ ਅਵਲ ਹੋਣ ਵਾਸਤੇ ਆ, ਅੱਗੇ ਨਿਕਲਣ ਵਾਸਤੇ ਆਉਂਦਾ ਜੀ।
ਹੂੰ। ਬਿਲਕੁਲ, ਇਹ ਇੱਕ ਦੌੜ ਹੈ ਨਾ, ਹਰੇਕ ਬੰਦਾ ਭੱਜਣ ਵਾਸਤੇ ਆਉਂਦਾ, ਅੱਗੇ ਨਿਕਲਣ ਵਾਸਤੇ ਆਉਂਦਾ। ਤੇਜ ਜੀ ਕਹਿ ਰਹੇ ਨੇ ਕਿ ਕੈਰੋਂ ਤੇ ਅਕਾਲੀ ਦਲ 'ਚ ਹੁੰਦਿਆਂ ਵੀ ਖੇਮਕਰਨ ਹਲਕੇ 'ਚ ਕਹਿੰਦੇ ਕਾਂਗਰਸੀ ਰਹੇ ਨੇ। ਇੱਕ ਮਿੱਤਰ ਦਾ ਹੋਰ ਵੀ ਕਮੈਂਟ ਸੀ, ਕੁਲਮੀਤ ਗਿੱਲ ਜੀ, ਇਹ ਕਹਿ ਰਹੇ ਨੇ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ, ਕਹਿੰਦੇ ਜਿਨ੍ਹਾਂ ਦੀਆਂ ਬਣਾਈਆਂ ਪਾਲਿਸੀਆਂ ਕਰਕੇ ਪੰਜਾਬ ਇੱਕ ਖੁਸ਼ਹਾਲ ਸੂਬਾ ਬਣਿਆ ਸੀ।
ਬਹੁਤ ਜੀ ਉਹਨਾਂ ਦੀਆਂ ਜੇ ਆਪਾਂ ਦੇਖੀਏ ਉਸ ਟਾਈਮ ਲਿਆਂਦੀਆਂ ਪਰਿਯੋਜਨਾਵਾਂ, ਸਕੀਮਾਂ ਜਿਹੜੀਆਂ ਨੇ, ਉਹਦਾ ਲਾਭ ਹੋਇਆ।
ਜੀ ਜੀ।
ਇਹ ਨਾ ਇੱਕ ਵੀਡੀਓ ਹੈਗੀ ਆ ਜਿਹੜੇ ਆਪਣੇ ਹੁੰਦੇ ਸਨ ਸਾਬਕਾ ਸਪੀਕਰ ਕੇਪੀ ਸਾਹਿਬ ਸ਼ਾਇਦ, ਉਹਨਾਂ ਦੀ ਇੱਕ ਵੀਡੀਓ ਆ, ਮੈਂ ਕੁਝ ਅਰਸਾ ਪਹਿਲਾਂ ਦੇਖੀ ਸੀਗੀ।
ਹੂੰ।
ਉਹਦੇ 'ਚ ਉਹਨਾਂ ਨੇ ਸਾਰੀਆਂ ਗਿਣਾਈਆਂ ਹੋਈਆਂ ਨੇ ਕਿ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬ ਵਾਸਤੇ ਕੀ ਕੀਤਾ।
ਜੀ ਜੀ ਜੀ।
ਜਿਹੜੇ ਆਪਣੇ ਉਹ ਸਪੀਕਰ ਸੀਗੇ, ਮੈਨੂੰ ਹੁਣ ਪੂਰਾ ਨਾਮ ਭੁੱਲ ਗਿਆ ਉਹਨਾਂ ਦਾ, ਸ਼ਾਇਦ ਕੰਵਰਪਾਲ ਹੀ ਆ, ਤੇ ਜਿਹੜੇ ਕਾਂਗਰਸ ਦੇ ਰਾਜ ਵੇਲੇ ਸਪੀਕਰ ਸੀਗੇ, ਤਾਂ ਉਹਨਾਂ ਦੀ ਇੱਕ ਵੀਡੀਓ ਮੈਂ ਦੇਖੀ ਸੀਗੀ।
ਹੂੰ। ਜੀ ਜੀ ਜੀ। ਹੂੰ।
ਬਹੁਤ ਸ਼ਾਨ, ਉਹ ਬੁਲਾਰੇ ਅੱਛੇ ਨੇ, ਬਹੁਤ ਸ਼ਾਨਦਾਰ ਤਰੀਕੇ ਨਾਲ ਵਰਣਨ ਕੀਤਾ ਆਪਣੀ, ਮਤਲਬ ਕਿ ਚਲੋ ਸਾਡੇ ਵਾਲੀ ਪੀੜ੍ਹੀ ਥੋੜ੍ਹੀ ਜਾਣਦੀ ਆ, ਜਿਹੜੀ ਬਿਲਕੁਲ ਯੰਗ ਪੀੜ੍ਹੀ ਆ, ਸਿਆਸਤ ਤੋਂ ਥੋੜ੍ਹਾ ਥੋੜ੍ਹਾ ਜਾਣੂ ਆ, ਉਹਨਾਂ ਵਾਸਤੇ ਤਾਂ ਵੀਡੀਓ ਬੜੀ ਜਾਣਕਾਰੀ ਰੱਖਦੀ।
ਜੀ ਜੀ। ਹੂੰ ਬਿਲਕੁਲ।
ਹਾਲਾਂਕਿ ਮੇਰਾ ਇਹ ਮੰਨਣਾ ਹੈ, ਕੋਈ ਵੀ ਰੂਲਰ ਹੈ, ਕੋਈ ਰਾਜਾ ਮਹਾਰਾਜਾ ਚੱਕ ਕੇ ਵੇਖ ਲਓ, ਕੋਈ ਸੁਲਤਾਨ, ਕੋਈ ਵੀ, ਸਭ ਉਹਦੇ 'ਚ ਕਮੀਆਂ ਰਹੀਆਂ ਹੋਣਗੀਆਂ।
ਹੂੰ ਜੀ।
ਮੈਂ ਕਦੇ ਵੀ ਹਿਸਟਰੀ ਪੜ੍ਹਦਾ ਨਾ, ਤਾਂ ਮੈਂ ਇਹ ਪਹਿਲਾਂ ਹੀ ਆਪਦੇ ਮਾਈਂਡ ਸੈਟ ਨਾਲ ਪੜ੍ਹਦਾ ਕਿ ਯਾਰ ਇਹਦੇ 'ਚ ਕਮੀਆਂ ਵੀ ਹੋਣਗੀਆਂ, ਪਰ ਖਾਸੀਅਤਾਂ ਵੇਖੋ ਕਿ ਉਸ ਟਾਈਮ ਉਹ ਰੂਲ ਕਰ ਰਿਹਾ ਸੀਗਾ ਤਾਂ ਉਹਦੇ 'ਚ ਕੁਆਲਿਟੀਜ਼ ਕੀ ਸੀਗੀ।
ਹੂੰ ਹੂੰ
ਤਾਂ ਇਹ ਇਹ ਵੀ ਇੱਕ ਕਹਿ ਲਓ ਕਿ ਕਲਾ ਹੁੰਦੀ ਆ।
ਬਿਲਕੁਲ। ਸਿੱਕੇ ਦੇ ਦੋਵੇਂ ਪਾਸੇ ਹੁੰਦੇ ਨੇ।
ਸਾਹਮਣੇ ਤੁਹਾਡੇ ਕੋਈ ਵੀ ਬੈਠਾ ਹੋਵੇ, ਤੁਹਾਡਾ ਦੁਸ਼ਮਣ ਹੀ ਕਿਉਂ ਨਾ ਇੱਕ ਵੇਲੇ ਆ ਕੇ ਬੈਠ ਜਾਵੇ, ਤਾਂ ਜੇ ਉਹਦੇ 'ਚ ਕੋਈ ਕੁਆਲਿਟੀ ਨਜ਼ਰ ਆਉਂਦੀ ਹੈ ਨਾ, ਨੋਟ ਡਾਊਨ ਕਰ ਲਓ, ਕੋਈ ਫਰਕ ਨਹੀਂ ਪੈਂਦਾ।
ਜੀ। ਹੂੰ ਬਿਲਕੁਲ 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 ਬਿਲਕੁਲ। ਇਸ ਤਰ੍ਹਾਂ ਹੀ ਬੰਦਾ ਜੀ ਆਪ ਭਰਪੂਰ ਹੁੰਦਾ ਹੈ ਨਾ, ਹੌਲੀ ਹੌਲੀ ਆਪਾਂ ਆਸੇ ਪਾਸਿਆਂ ਤੋਂ ਚੀਜ਼ਾਂ ਇਕੱਠੀਆਂ ਕਰਦੇ ਨੇ।
ਜੀ ਬਿਲਕੁਲ।
ਇੱਕ ਮੈਂ ਕਮੈਂਟ ਥੋੜ੍ਹਾ ਜਿਹਾ ਆਪਣੀ ਇਸ ਖਬਰ ਤੋਂ ਸਾਈਡ ਦਾ ਪੜ੍ਹਦਾ ਮਿੰਟੂ ਜੀ। ਮੰਨੂ ਜੀ ਕਹਿ ਰਹੇ ਨੇ ਕਿ ਮਿੰਟੂ ਜੀ, ਆਮ ਆਦਮੀ ਪਾਰਟੀ ਵਾਲੇ ਕਾਰਜਕਾਰੀ ਪ੍ਰਧਾਨ ਕਿਉਂ ਰੱਖਿਆ ਕਹਿੰਦੇ ਉਹਨਾਂ ਨੇ।
ਉਹ ਸ਼ੈਰੀ ਕਲਸੀ ਨੂੰ, ਉਹ ਤੁਹਾਨੂੰ ਪਤਾ ਹੀ ਆ, ਉਹਨੂੰ ਮੁੰਡੇ ਨੂੰ ਖੁਸ਼ ਕਰ ਦਿੱਤਾ, ਚਾਚੀ ਚਾਚੀ ਕਰਦਾ ਫਿਰਦਾ ਸੀ ਇਲੈਕਸ਼ਨ 'ਚ, ਠੀਕ ਹੈ ਨਾ।
ਜੀ ਜੀ।
ਉਹ ਕਹਿੰਦੇ ਨੇ ਮੁੰਡੇ ਨੂੰ ਵੀ ਖੁਸ਼ ਕਰ ਦਿਓ।
ਜੀ। ਹੂੰ
ਕਾਰਜਕਾਰੀ ਪ੍ਰਧਾਨ, ਮੇਰੇ ਖਿਆਲ ਦੇ ਨਾਲ ਕਾਰਜਕਾਰੀ ਸ਼ਬਦ ਮੈਨੂੰ ਲੱਗਦਾ ਕਿ ਸ਼ਾਇਦ ਵਰਤਿਆ ਹੋਵੇ, ਮੈਨੂੰ ਪਤਾ ਨਹੀਂ ਹੈ ਜੀ।
ਉਪ ਤਾਂ ਕਹਿ ਰਹੇ ਨਾਲ, ਉਪ ਸ਼ਬਦ ਤੋਂ ਲਾ ਰਹੇ ਉਪ ਪ੍ਰਧਾਨ ਜੀ, ਵਾਈਸ ਪ੍ਰੈਜ਼ੀਡੈਂਟ।
ਠੀਕ ਹੈ, ਤਾਂ ਉਹ ਪਤਾ ਲੱਗ ਜਾਂਦਾ ਵਾਈਸ ਪ੍ਰੈਜ਼ੀਡੈਂਟ, ਹੁਣ ਤਾਂ ਕਲੱਬਾਂ 'ਚ ਵੀ ਹੁੰਦੇ ਵਾਈਸ ਪ੍ਰੈਜ਼ੀਡੈਂਟ, ਐਸੀ ਕੋਈ ਗੱਲ ਨਹੀਂ ਹੈਗੀ।
ਹੂੰ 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 ਜੀ।
ਉੱਦਾਂ ਵੀ ਨਾਲੇ ਕੰਪੀਟੀਸ਼ਨ ਰੱਖਤਾ ਹੋਏਗਾ ਕਿ ਵੇਖ ਲਓ ਬਾਈ, ਜੇ ਤੁਸੀਂ ਅੱਛਾ ਨਾ ਕਰੋਗੇ ਤੇ ਇਹਨੂੰ ਪ੍ਰਮੋਸ਼ਨ ਦੇ ਦਿਆਂਗੇ, ਮੁੰਡਾ ਹੈਗਾ ਹਾਲੇ।
ਹੂੰ ਬਿਲਕੁਲ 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 ਬਿਲਕੁਲ। ਖੈਰ ਜੀ, ਦੇਖੋ ਉਹਦੇ ਵਿੱਚ ਕੀ ਬਣਦਾ ਅੱਗੇ ਆਪਾਂ ਨੂੰ।
ਹਾਂਜੀ, ਆ ਨਾ ਆ ਗਿਆ ਕਿ ਰਾਣਾ ਕੰਵਰਪਾਲ ਸਿੰਘ ਰਾਣਾ, ਮੈਂ ਨਾਂ ਉਹਨਾਂ ਦਾ ਵੇਖ ਲਓ ਪੂਰਾ ਨਾਮ ਵੈਸੇ ਬਹੁਤ ਘੱਟ ਜਾਣਦੇ ਲੋਕ, ਮੈਨੂੰ ਕਿਤੇ ਕੰਵਰਪਾਲ ਯਾਦ ਸੀ।
ਕੰਵਰਪਾਲ ਸਿੰਘ ਰਾਣਾ। ਜੀ ਜੀ ਜੀ। ਹੂੰ ਹੂੰ ਜੀ ਜੀ।